ਅੱਜ ਦੇ ਯੁੱਗ ਦੇ ਵਿੱਚ ਜੋ ਲੋਕ ਧੀਆਂ ਨੂੰ ਬੋਝ ਸਮਝਦੇ ਹੋਏ ਧੀਆਂ ਜੰਮਣ ਤੋਂ ਡਰਦੇ ਨੇ, ਉਹਨਾਂ ਲੋਕਾਂ ਨੂੰ ਰੂਪਨਗਰ ਸ਼ਹਿਰ ਦੀ 10ਵੀਂ ਜਮਾਤ ਦੀ ਵਿਦਿਆਰਥਣ ਸ਼ਰੂਤੀ ਵੋਰਾ ਨੇ ਪੰਜਾਬ ਦੇ ਵਿੱਚ ਪਹਿਲੇ ਸਥਾਨ ਤੇ ਆ ਕੇ ਦੱਸ ਦਿੱਤਾ ਹੈ ਕਿ ਧੀਆਂ ਵੀ ਪੁੱਤਰਾਂ ਨਾਲੋਂ ਘੱਟ ਨਹੀਂ, ਬਲਕਿ ਪੜ੍ਹਾਈ ਵਿੱਚ ਪੁੱਤਰਾਂ ਨਾਲੋਂ ਵੀ ਕਿਤੇ ਅੱਗੇ ਹਨ। ਰੂਪਨਗਰ ਦੇ ਡੀਏਵੀ ਸਕੂਲ ਦੀ 10ਵੀਂ ਜਮਾਤ ਦੀ ਵਿਦਿਆਰਥਣ ਸ਼ਰੂਤੀ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਤੀਜਿਆਂ ਦੀ ਮੈਰਿਟ ਲਿਸਟ ਵਿੱਚ ਸੂਬੇ ਭਰ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਕੇ ਜਿੱਥੇ ਆਪਣੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ, ਉੱਥੇ ਦੁਨੀਆ ਭਰ ਵਿੱਚ ਆਪਣੇ ਮਾਪਿਆਂ ਦਾ ਸਿਰ ਮਾਣ ਦੇ ਨਾਲ ਉੱਚਾ ਕਰ ਦਿੱਤਾ ਹੈ। ਸ਼ਰੂਤੀ ਵੱਲੋਂ 650 ਅੰਕਾਂ ਦੇ ਵਿੱਚੋਂ 642 ਅੰਕ ਪ੍ਰਾਪਤ ਕਰਕੇ 98.77% ਅੰਕਾਂ ਦੇ ਨਾਲ ਸੂਬੇ ਭਰ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ। ਜਿਵੇਂ ਹੀ ਸਕੂਲ ਪ੍ਰਬੰਧਕਾਂ ਨੂੰ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਵਿਦਿਆਰਥਣ ਸ਼ਰੂਤੀ ਵੋਰਾ ਦੇ ਪਹਿਲੇ ਸਥਾਨ ਤੇ ਆਉਣ ਦਾ ਫੋਨ ਆਇਆ, ਤਾਂ ਸਕੂਲ ਦੇ ਸਮੂਹ ਸਟਾਫ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਜਦੋਂ ਸ਼ਰੂਤੀ ਦੇ ਪਹਿਲੇ ਸਥਾਨ ਤੇ ਆਉਣ ਦਾ ਨਤੀਜਾ ਆਇਆ, ਤਾਂ ਸ਼ਰੂਤੀ ਆਪਣੀ 11ਵੀਂ ਕਲਾਸ ਦੇ ਵਿੱਚ ਪੜ੍ਹਾਈ ਕਰ ਰਹੀ ਸੀ। ਜਦੋਂ ਸ਼ਰੂਤੀ ਨੂੰ ਪ੍ਰਿੰਸੀਪਲ ਨੇ ਦਫ਼ਤਰ ਦੇ ਵਿੱਚ ਬੁਲਾ ਕੇ ਇਸ ਖੁਸ਼ਖਬਰੀ ਬਾਰੇ ਦੱਸਿਆ, ਤਾਂ ਉਹ ਖੁਸ਼ੀ ਦੇ ਵਿੱਚ ਫੁੱਲੀ ਨਹੀਂ ਸਮਾਈ। ਜਦੋਂ ਇਸ ਖੁਸ਼ੀ ਦੀ ਖਬਰ ਸ਼ਰੂਤੀ ਦੀ ਮਾਤਾ ਨੂੰ ਫੋਨ ਤੇ ਦਿੱਤੀ ਗਈ, ਤਾਂ ਆਪਣੀ ਖੁਸ਼ੀ ਨੂੰ ਰੋਕ ਨਾ ਸਕੀ, ਤਾਂ ਸਕੂਲ ਪਹੁੰਚ ਕੇ ਆਪਣੀ ਧੀ ਨੂੰ ਬੁੱਕਲ ਦੇ ਵਿੱਚ ਲੈਣ ਮਗਰੋਂ ਉਸ ਦਾ ਮੂੰਹ ਮਿੱਠਾ ਕਰਵਾਇਆ ਗਿਆ। ਸਕੂਲ ਪ੍ਰਬੰਧਕਾਂ ਵੱਲੋਂ ਵੀ ਸ਼ਰੂਤੀ ਦਾ ਮੂੰਹ ਮਿੱਠਾ ਕਰਵਾ ਕੇ ਖੁਸ਼ੀ ਜ਼ਾਹਰ ਕੀਤੀ ਗਈ।
ਕਿ ਇਸਨੇ 650 ਵਿੱਚੋਂ 642 ਨੰਬਰ ਪ੍ਰਾਪਤ ਕਰਕੇ ਪੰਜਾਬ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ। ਪੂਰੇ ਰੋਪੜ ਡਿਸਟ੍ਰਿਕਟ ਦੀਆਂ ਛੇ ਮੈਰਿਟ ਹਨ, ਇਹਨਾਂ ਵਿੱਚੋਂ ਚਾਰ ਇਸ ਸਕੂਲ ਦੀਆਂ ਹਨ ਤੇ ਇਸ ਲੜਕੀ ਦੀ ਅਚੀਵਮੈਂਟ ਤੇ ਸਾਨੂੰ ਸਾਰੇ ਸਟਾਫ ਨੂੰ ਮਾਣ ਹੈ।
ਸ਼ਰੂਤੀ ਨੇ ਆਪਣੀ ਕਾਮਯਾਬੀ ਦਾ ਸਿਹਰਾ ਆਪਣੇ ਅਧਿਆਪਕਾਂ ਦੇ ਸਿਰ ਬੰਨ੍ਹਦੇ ਹੋਏ ਕਿਹਾ ਕਿ ਅਧਿਆਪਕਾਂ ਵੱਲੋਂ ਕਰਵਾਈ ਮਿਹਨਤ ਅਤੇ ਉਸ ਦੇ ਵੱਲੋਂ ਘਰ ਦੇ ਵਿੱਚ 5-5 ਘੰਟੇ ਕੀਤੀ ਗਈ ਪੜ੍ਹਾਈ ਤੇ ਮਾਪਿਆਂ ਦੇ ਸਹਿਯੋਗ ਸਦਕਾ ਉਸ ਨੂੰ ਇਹ ਕਾਮਯਾਬੀ ਮਿਲੀ ਹੈ। ਸ਼ਰੂਤੀ ਨੇ ਦੱਸਿਆ ਕਿ ਭਵਿੱਖ ਵਿੱਚ ਉਸ ਦਾ ਸੁਪਨਾ ਹੈ ਕਿ ਉਹ ਇੰਜੀਨੀਅਰ ਬਣਨਾ ਚਾਹੁੰਦੀ ਹੈ।
ਮੈਂ ਆਪਣੀ ਮੈਰਿਟ ਦਾ ਸ਼੍ਰੇਅ ਆਪਣੇ ਸਾਰੇ ਟੀਚਰਸ, ਆਪਣੇ ਸਕੂਲ ਤੇ ਆਪਣੇ ਪੇਰੈਂਟਸ ਨੂੰ ਦੇਣਾ ਚਾਹੁੰਦੀ ਹਾਂ ਤੇ ਮੈਂ ਅੱਜ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੀ ਹਾਂ ਔਰ ਆਪਣੇ ਟੀਚਰਸ, ਆਪਣੇ ਸਕੂਲ ਤੇ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਔਰ ਮੈਂ ਅੱਗੇ ਜਾ ਕੇ ਇੰਜੀਨੀਅਰਿੰਗ ਕਰਨਾ ਚਾਹੁੰਦੀ ਹਾਂ ਤੇ ਮੈਨੂੰ ਪੂਰੀ ਉਮੀਦ ਹੈ ਕਿ ਮੇਰਾ ਸਕੂਲ ਮਤਲਬ ਪੂਰਾ ਸਾਥ ਦਊਗਾ। ਪਲੱਸ 1, ਪਲੱਸ 2 'ਚ ਵੀ ਮੈਂ ਮੈਰਿਟ ਲਿਆਉਣ ਦੀ ਪੂਰੀ ਕੋਸ਼ਿਸ਼ ਕਰੂੰਗੀ ਔਰ ਮੈਨੂੰ ਆਪਣੇ ਸਕੂਲ ਦੇ ਸਟਾਫ ਤੇ ਪੂਰਾ ਭਰੋਸਾ ਹੈ।
ਤੇ ਆਹ ਸਥਾਨ ਜਿਹੜਾ ਤੁਸੀਂ ਪ੍ਰਾਪਤ ਕੀਤਾ ਹੈ, ਕਿੱਦਾਂ ਦੀ ਮਿਹਨਤ ਜਿਹੜੀ ਹੈਗੀ ਕਰਨੀ ਪਈ ਤੁਹਾਨੂੰ, ਕਿੱਦਾਂ ਪੜ੍ਹਾਈ ਕੀਤੀ ਜਿਹੜੀ ਹੈਗੀ ਆ?
ਡੇਲੀ ਪੜ੍ਹਾਈ ਕਰਦੀ ਸੀ ਮੈਂ 4 ਤੋਂ 5 ਘੰਟੇ ਔਰ ਟਾਈਮ ਟੇਬਲ ਦੇ ਅਕੋਰਡਿੰਗ ਚੱਲਣਾ ਪੈਂਦਾ ਹੈ ਤੇ ਸਕਿਪ ਨਹੀਂ ਕਰ ਸਕਦੇ ਅਸੀਂ ਅਗਰ ਸਾਨੂੰ ਮੈਰਿਟ ਲੈਣੀ ਹੈ।
ਜ਼ਿਕਰਯੋਗ ਹੈ ਕਿ ਸ਼ਰੂਤੀ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ ਅਤੇ ਇਸ ਦਾ ਪਿਤਾ ਦਵਿੰਦਰ ਕੁਮਾਰ ਹਿਮਾਚਲ ਪ੍ਰਦੇਸ਼ ਦੇ ਨਾਲਾਗੜ੍ਹ ਸ਼ਹਿਰ ਦੇ ਵਿੱਚ ਸਬਜ਼ੀ ਵੇਚਣ ਦਾ ਕੰਮ ਕਰਦਾ ਹੈ। ਸ਼ਰੂਤੀ ਦੀ ਮਾਂ ਸ਼ਾਲੂ ਨੇ ਦੱਸਿਆ ਕਿ ਜਦੋਂ ਉਸ ਨੂੰ ਆਪਣੀ ਧੀ ਦੇ ਪਹਿਲੇ ਨੰਬਰ ਤੇ ਆਉਣ ਦੀ ਖਬਰ ਮਿਲੀ, ਤਾਂ ਉਸ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਉਸ ਨੇ ਦੱਸਿਆ ਕਿ ਉਸ ਨੂੰ ਸਵੇਰ ਤੋਂ ਹੀ ਵਧਾਈਆਂ ਦੇ ਫੋਨ ਆ ਰਹੇ ਹਨ।
ਮੈਨੂੰ ਇੱਕ ਫੋਨ ਆਇਆ ਸੀਗਾ, ਕਹਿੰਦੇ, "ਤੁਸੀਂ ਸ਼ਰੂਤੀ ਦੀ ਮੰਮਾ ਬੋਲ ਰਹੇ ਹੋ?" ਮੈਂ ਕਿਹਾ, "ਹਾਂਜੀ।" ਕਹਿੰਦੇ, "ਸਕੂਲ ਆ ਜਾਓ।" ਤੇ ਮੈਂ ਸਕੂਲ ਆਈ ਹਾਂ ਤੇ ਮੈਨੂੰ ਪਤਾ ਲੱਗਿਆ ਮੇਰੀ ਬੇਟੀ ਮੈਰਿਟ 'ਚ ਆਈ ਹੈ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਸਾਰੇ ਘਰ, ਸਾਰੇ ਪਾਸੋਂ ਫੋਨ ਆ ਰਹੇ ਵਧਾਈਆਂ ਦੇ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਮੈਂ ਚਾਹੁੰਦੀ ਹਾਂ ਕਿ ਹੋਰ ਜਿੰਨੀ ਵੀ ਕੁੜੀਆਂ ਸਭ ਹਮੇਸ਼ਾ ਹੀ ਅੱਗੇ ਰਹਿਣ।
ਕਿੰਨੇ ਬੱਚੇ ਤੁਹਾਡੇ ਘਰ ਦੇ ਵਿੱਚ, ਹੋਰ ਕਿੰਨੇ ਬੱਚੇ ਆ?
ਬਸ ਲੜਕਾ ਲੜਕੀ ਹੈ।
ਰੂਪਨਗਰ ਤੋਂ ਸੱਜਣ ਸੈਣੀ, ਹਮਦਰਦ ਟੀਵੀ।